ਸਤਿ ਸ਼੍ਰੀ ਅਕਾਲ ਜੀ, ਦੋਆਬਾ ਮੀਡੀਆ ਹਾਊਸ ਤੇ ਤੁਹਾਡਾ ਸਵਾਗਤ ਹੈ। ਮੈਂ ਜਸਦੇਵ ਸਿੰਘ ਝੰਡ ਔਰ ਅੱਜ ਅਸੀਂ ਪਹੁੰਚ ਚੁੱਕੇ ਹਾਂ ਸੁਲਤਾਨਪੁਰ ਲੋਧੀ ਦੇ ਅਧੀਨ ਆਉਂਦੇ ਪਿੰਡ ਮੁੱਲਾਬਾਹਾ ਦੇ ਅੱਡੇ ਵਿਖੇ, ਜਿੱਥੇ ਕਿ ਅੱਜ ਲਾਲਜੀਤ ਭੁੱਲਰ ਸਾਹਿਬ, ਸੱਜਣ ਸਿੰਘ ਚੀਮਾ ਆਪਣੇ ਪੂਰੇ ਇਕੱਠ ਦੇ ਨਾਲ ਵੱਖ-ਵੱਖ ਪਿੰਡਾਂ ਦਾ ਦੌਰਾ ਕਰਦੇ ਹੋਏ ਚਾਂਦਨੀ ਪਲਾਂ ਦੇ ਇੰਤਜ਼ਾਰ ਤੋਂ ਬਾਅਦ ਮੁੱਲਾਬਾਹਾ ਦੇ ਅੱਡੇ ਤੇ ਪਹੁੰਚਣ ਵਾਲੇ ਨੇ। ਸੋ ਇਸ ਜਗ੍ਹਾ ਤੇ ਉਹਨਾਂ ਦਾ ਸਵਾਗਤ ਕਰਨ ਵਾਸਤੇ ਵੱਖ-ਵੱਖ ਪਿੰਡਾਂ ਤੋਂ ਮਜ਼ਦੂਰ ਔਰ ਉਹਨਾਂ ਦੇ ਸਪੋਰਟਰ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ। ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ। ਕਿਹੜੀ ਪਾਰਟੀ ਨੂੰ ਵੋਟ ਪਾਓਗੇ?
ਆਮ ਪਾਰਟੀ ਦੇ।
ਸੋ ਜਿਹੜੇ ਕੰਮ ਨੇ ਤੁਹਾਡੇ ਉਹ ਹੋ ਰਹੇ ਨੇ?
ਹਾਂਜੀ ਹਾਂਜੀ, ਬਹੁਤ ਵਧੀਆ। ਸਾਨੂੰ ਨਰੇਗਾ ਦਾ ਕੰਮ ਮਿਲਦਾ ਵਾ, ਅਸੀਂ ਬਹੁਤ ਖੁਸ਼ ਵਾਂ। ਸਾਨੂੰ ਰੋਟੀ ਗੁਜ਼ਾਰਾ ਮਿਲਦਾ ਵਾ, ਅਸੀਂ ਬਹੁਤ ਖੁਸ਼ ਵਾਂ। ਸਾਨੂੰ ਸਾਰੇ ਸਹੂਲਤਾਂ ਮਿਲਦੀਆਂ ਵਾ।
ਸੋ ਆਮ ਆਦਮੀ ਪਾਰਟੀ ਨੂੰ ਵੋਟ ਪਾਓਗੇ?
ਹਾਂਜੀ, ਪਾਵਾਂਗੇ ਜ਼ਰੂਰ।
ਸੋ ਪਾਰਟੀ ਤੋਂ ਪੂਰੇ ਖੁਸ਼ ਹੋ ਤੁਸੀਂ?
ਹਾਂਜੀ, ਪੂਰੇ ਖੁਸ਼ ਅਸੀਂ।
ਸੋ ਪੂਰੀਆਂ ਸਹੂਲਤਾਂ ਜਿਹੜੀਆਂ ਆਮ ਆਦਮੀ ਪਾਰਟੀ ਵੱਲੋਂ, ਜਿਹੜੀ ਸਰਕਾਰ ਬਣੀ ਹੈ ਭਗਵੰਤ ਮਾਨ ਦੀ ਸਰਕਾਰ, ਇਹਨਾਂ ਵੱਲੋਂ ਪੂਰੀਆਂ ਸਹੂਲਤਾਂ ਜਿਹੜੀਆਂ ਤੁਹਾਨੂੰ ਮਿਲ ਰਹੀਆਂ?
ਹਾਂਜੀ, ਮਿਲਦੀਆਂ ਜੀ, ਮਿਲਦੀਆਂ।
ਸੋ ਵੋਟ ਜਿਹੜੀ ਇਸ ਵਾਰ ਕਿਸ ਨੂੰ ਪਾਉਣ ਜਾ ਰਹੇ ਹੋ?
ਅਸੀਂ ਜੀ ਇਹਨਾਂ ਨੂੰ, ਆਮ ਆਦਮੀ ਪਾਰਟੀ ਨੂੰ।
ਆਮ ਆਦਮੀ। ਸੋ ਵੱਖ-ਵੱਖ ਪਿੰਡਾਂ ਦੇ ਲੋਕ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਸਰ ਤੁਹਾਡਾ?
ਕਸ਼ਮੀਰ ਸਿੰਘ ਬੂੜੇਵਾਲ।
ਬੂੜੇਵਾਲ ਤੋਂ। ਸੋ ਕਿਸ ਤਰ੍ਹਾਂ ਦਾ ਰੁਝਾਨ ਹੈ ਇਸ ਵਾਰ ਵੋਟਾਂ ਤੇ, ਕਿਹੜੀ ਪਾਰਟੀ ਲੱਗ ਰਿਹਾ ਅੱਗੇ ਜਾਏਗੀ?
ਦੇਖੋ ਜੀ, ਇਹ ਤਾਂ ਲੋਕ ਫਤਵਾ, ਲੋਕ ਕਿਹਨੂੰ ਦਿੰਦੇ ਆ ਫਤਵਾ।
ਜੀ।
ਜਾਣੀ ਕਿ ਇਹਨਾਂ ਦੇ ਕੰਮਾਂ ਨੂੰ ਦੇਖ ਕੇ, ਮਾਨ ਸਰਕਾਰ ਦੇ ਕੰਮਾਂ ਵੱਲ ਦੇਖ ਕੇ, ਜਿਹੜਾ ਸਾਡੀ ਹਲਕਾ ਖਡੂਰ ਸਾਹਿਬ ਤੋਂ ਸੀਟ ਵਾ, ਇਹ ਜਾਣੀ ਕਿ ਬਹੁਤ ਲੋਕ ਵੱਧ ਚੜ੍ਹ ਕੇ ਇਹਨਾਂ ਨੂੰ ਵੋਟਾਂ ਪਾਉਣਗੇ ਤੇ ਕਾਮਯਾਬ ਕਰਨਗੇ।
ਜੀ। ਜੀ।
13 ਦੀਆਂ 13 ਸੀਟਾਂ ਮੇਰੇ ਖਿਆਲ ਨਾਲ ਵੀ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਹੀ ਹੋਣਗੀਆਂ।
ਹੋਰ ਵੀ ਜਿਸ ਤਰ੍ਹਾਂ ਕਾਂਗਰਸ ਪਾਰਟੀ ਖੜੀ ਹੈ, ਵਿਰਸਾ ਸਿੰਘ ਵਲਟੋਹਾ ਅਕਾਲੀ ਦਲ ਵੱਲੋਂ ਖੜੇ ਨੇ ਔਰ ਅੰਮ੍ਰਿਤਪਾਲ ਵੀ ਖੜੇ ਨੇ। ਸੋ ਲੱਗਦਾ ਕਿ ਇਹਨਾਂ ਨੂੰ ਟੱਕਰ ਜਿਹੜੀ ਆ ਉਹ ਆਮ ਆਦਮੀ ਪਾਰਟੀ ਜਿਹੜੀ ਟੱਕਰ ਦੇ ਪਾਏਗੀ?
ਸਰ, ਟੱਕਰ ਬਿਲਕੁਲ ਦੇ ਪਾਊਗੀ ਜੀ। ਦੇਖੋ, ਜਿੱਦਾਂ 70 ਸਾਲ ਹੋ ਗਏ ਇਹਨਾਂ ਨੂੰ ਦੇਸ਼ ਦੇ ਆਜ਼ਾਦ ਨੂੰ, 75 ਸਾਲ ਇਹੋ ਰਾਜ ਕਰਨ ਡਿਆ, ਕੀ ਕੀਤਾ ਇਹਨਾਂ ਨੇ?
ਜੀ।
ਹੁਣ ਅਕਾਲੀ ਪਾਰਟੀ ਨੇ ਨਸ਼ਾ ਪੰਜਾਬ ਦੇ ਵਿੱਚ ਲੈ ਕੇ ਆਂਦਾ ਇਹਨਾਂ ਨੇ।
ਜੀ।
ਹੁਣ ਇਹ ਟਾਈਮ ਤੇ ਲੱਗੂਗਾ ਥੋੜਾ ਥੋੜਾ, ਜਦੋਂ ਪਾਣੀ ਗੰਧਲਾ ਹੋ ਜਾਂਦਾ, ਉਹਨੂੰ ਸਾਫ਼ ਕਰਨ ਨੂੰ ਟਾਈਮ ਤੇ ਲੱਗੂਗਾ।
ਜੀ।
ਅਜੇ 2.5 ਸਾਲ ਹੋਏ ਆ।
ਜੀ।
ਲੋਕ, ਸਾਰੇ ਲੋਕ, ਛੋਟਾ ਵਰਗ, ਵੱਡਾ ਵਰਗ, ਜਿੰਨੇ ਵੀ ਲੋਕ ਸਾਰੇ ਖੁਸ਼ ਆ ਇਹਨਾਂ ਦੇ ਕੰਮਾਂ ਤੋਂ।
ਔਰ ਬਿਲਕੁਲ ਕੰਮ ਜਿਹੜੇ ਨੇ ਆਮ ਜਨਤਾ ਦੇ ਪਿੰਡਾਂ ਦੇ ਵਿੱਚ ਨਰੇਗਾ ਦੀ ਜੇ ਸਹੂਲਤ ਲਾ ਲਓ ਜਾਂ ਆਟਾ ਦਾਲ ਦੀ ਸਕੀਮ ਲਾ ਲਓ, ਪ੍ਰੋਪਰ ਤੌਰ ਤੇ ਇਹ ਮਿਲ ਰਹੀ ਹੈ?
ਬਿਲਕੁਲ ਪ੍ਰੋਪਰ ਮਿਲ ਰਹੀ ਹੈ ਜੀ। ਔਰ ਕਣਕ ਵੀ ਜਿਹੜੀ ਮਿਲ ਰਹੀ ਹੈ, ਸਾਫ਼ ਸੁਥਰੀ ਮਿਲ ਰਹੀ ਹੈ ਜੀ।
ਜੀ।
ਉਹ ਪਹਿਲਾਂ ਵਾਲੀ ਗੱਲ ਨਹੀਂ ਹੈਗੀ ਕਿ ਉਹ ਭਿੱਜੀ ਕਣਕ ਆ ਜਾਣੀ, ਗਲੀ ਕਣਕ ਆ ਜਾਣੀ, ਉਹ ਕੰਮ ਨਹੀਂ ਹੈਗਾ ਜੀ ਇਸ ਟਾਈਮ।
ਜੀ।
ਬਿਲਕੁਲ ਸਾਫ਼ ਸੁਥਰਾ ਰਾਸ਼ਨ ਮਿਲਦਾ ਵਾ। ਨਰੇਗਾ ਦੀ ਦਿਹਾੜੀ ਪ੍ਰੋਪਰ ਇਹਨਾਂ ਨੂੰ ਮਿਲਦੀ ਆ ਕਾਮਿਆਂ ਨੂੰ।
ਜੀ।
ਸਾਰੇ ਖੁਸ਼ ਆ ਜੀ।
ਸੋ ਆਮ ਆਦਮੀ ਪਾਰਟੀ ਤੋਂ ਵੀ ਸੱਜਣ ਸਾਡੇ ਨਾਲ ਜੁੜ ਚੁੱਕੇ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਸਰ ਤੁਹਾਡਾ?
ਦਿਲਪ੍ਰੀਤ ਸਿੰਘ ਟੋਡਰਵਾਲ।
ਔਰ ਅੱਜ ਲਾਲਜੀਤ ਭੁੱਲਰ ਸਾਹਿਬ ਵੱਖ-ਵੱਖ ਪਿੰਡਾਂ ਦਾ ਦੌਰਾ ਕਰ ਰਹੇ ਨੇ, ਸੋ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਜੀ?
ਬਹੁਤ ਵਧੀਆ ਭਰਵਾਂ ਹੁੰਗਾਰਾ ਆ। ਆਮ ਆਦਮੀ ਪਾਰਟੀ ਨੂੰ ਲੋਕ ਦਿਲੋਂ ਪਿਆਰ ਕਰਦੇ ਆ। ਜੋ 2 ਸਾਲ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਪੰਜਾਬ ਦੇ ਲੋਕਾਂ ਵਾਸਤੇ ਕੰਮ ਕੀਤੇ, ਲੋਕਾਂ ਦੇ ਘਰਾਂ ਦੇ ਖਰਚੇ ਬਚਾਏ, ਲੋਕਾਂ ਦੇ ਬਿਜਲੀ ਦੇ ਬਿੱਲ ਜਿਹੜੇ ਆ ਉਹ ਹਰ ਵਰਗ ਨੂੰ ਜਿਹੜੇ ਮਾਫ ਕੀਤੇ ਗਏ 600 ਯੂਨਿਟ, ਤੇ ਹੋਰ ਵੀ ਸਿਹਤ ਸਹੂਲਤਾਂ ਤੇ ਮੈਡੀਕਲ ਸਹੂਲਤਾਂ ਤੇ ਨਾਲ ਨਾਲ ਜੋ ਐਜੂਕੇਸ਼ਨ ਦੀ ਸਹੂਲਤਾਂ ਜਿਹੜੀਆਂ ਆ ਉਹ ਵੀ ਜਿਹੜੀਆਂ ਬੜੀ ਗਰਾਊਂਡ ਲੈਵਲ ਤੱਕ ਪਹੁੰਚਦੀਆਂ ਕੀਤੀਆਂ, ਜਿੱਥੋਂ ਜਨਤਾ ਜਿਹੜੀ ਬਹੁਤ ਖੁਸ਼ ਆ ਤੇ ਲੋਕ ਜਿਹੜੇ ਆ ਆਮ ਆਦਮੀ ਪਾਰਟੀ ਦੇ ਇਸ ਵਾਰ 13 ਦੇ 13 ਐਮਪੀ ਜਿਹੜੇ ਆ ਪੰਜਾਬ ਤੋਂ ਜਿਤਾ ਕੇ ਜੋ ਲੋਕ ਸਭਾ ਵਿੱਚ ਭੇਜਣਗੇ।
ਜੀ। ਜੀ। ਜੀ, ਔਰ ਕਿਤੇ ਕਾਂਗਰਸ ਪਾਰਟੀ ਔਰ ਕਹ ਲਓ ਕਿ ਵਿਰਸਾ ਸਿੰਘ ਵਲਟੋਹਾ ਉਹ ਵੀ ਖੜੇ ਨੇ, ਸੋ ਲੱਗਦਾ ਕਿ ਇਸ ਵਾਰ ਸੀਟ ਜਿਹੜੀ ਕਿ ਲੈ ਜਾਓਗੇ?
ਉਹ ਨਹੀਂ ਜੀ, ਉਹ ਹੁਣ ਸਮੇਂ ਲੰਘ ਗਏ ਉਹਨਾਂ ਦੇ, ਕਿਉਂਕਿ ਉਹਨਾਂ ਨੇ ਆਪਣੇ ਸਮਿਆਂ ਦੇ ਵਿੱਚ ਬਹੁਤ ਚੰਮ ਦੀਆਂ ਟਲਾਈਆਂ ਤੇ ਲੋਕਾਂ ਦੇ ਮਨਾਂ ਦੇ ਵਿੱਚੋਂ ਉਤਰ ਗਏ।
ਜੀ। ਜੀ। ਜੀ।
ਉਹ ਲੋਕਾਂ ਨੇ ਉਹਨਾਂ ਨੂੰ ਪਹਿਲਾਂ ਹੀ ਜਿਹੜਾ 2022 ਦੇ ਵਿੱਚ ਹੀ ਉਹ ਫਤਵਾ ਸੁਣਾਇਆ, ਉਹ ਤੇ ਹੁਣ ਭੁੱਲ ਜਾਣ ਵੀ ਦੁਬਾਰਾ ਇਹ ਕਾਂਗਰਸ ਵੀ ਜਾਂ ਅਕਾਲੀ ਵੀ ਦੁਬਾਰਾ ਆਉਣਗੇ।
ਜੀ। ਜੀ, ਔਰ ਜਿਹੜਾ ਤੁਸੀਂ ਅੱਜ ਦੁਆਬੇ ਏਰੀਆ ਦੇ ਵਿੱਚ ਕਰ ਰਹੇ ਹੋ ਕਵਰੇਜ ਪੂਰੀ ਔਰ ਬਿਲਕੁਲ ਵੱਖ-ਵੱਖ ਪਿੰਡਾਂ ਦਾ ਦੌਰਾ ਕਰਕੇ ਆ ਰਹੇ ਹੋ, ਸੋ ਹੁੰਗਾਰਾ ਜਿਹੜਾ ਉਹ ਭਰਵਾਂ ਹੁੰਗਾਰਾ ਹੈ?
ਬਹੁਤ ਵਧੀਆ ਭਰਵਾਂ ਹੁੰਗਾਰਾ ਆ ਜੀ। ਅਸੀਂ ਸਵੇਰੇ 9 ਵਜੇ ਤੋਂ ਜਿਹੜਾ ਅੰਮ੍ਰਿਤਪੁਰ ਰਾਜੇਵਾਲ ਤੋਂ ਸ਼ੁਰੂ ਕਰਕੇ ਮੁੰਡੀ ਮੋੜ ਤੋਂ ਹੁੰਦੇ ਹੋਏ ਫੱਤੂ ਢਿੰਗਾ, ਉੱਚਾ, ਰਤੜਾ, ਸੁਰਖਪੁਰ ਤੇ ਕਿਸ਼ਨ ਸਿੰਘ ਵਾਲਾ ਤੇ ਰਸਤੇ ਜਿੰਨੇ ਪਿੰਡ ਸੀਗੇ, ਕੋਈ ਪਿੰਡ ਇਹੋ ਜਿਹਾ ਰਸਤੇ ਨਹੀਂ ਆਇਆ ਜਿਹਨਾਂ ਸਵਾਗਤ ਨਹੀਂ ਕੀਤਾ।
ਜੀ। ਜੀ। ਜੀ।
ਸਾਰੇ ਲੋਕਾਂ ਨੇ ਬੜਾ ਪਿਆਰ ਦਿਖਾਇਆ ਲਾਲਜੀਤ ਭੁੱਲਰ ਜੀ ਨੂੰ ਤੇ ਵਿਸ਼ਵਾਸ ਵੀ ਦਿਵਾਇਆ।
ਜੀ।
ਇੱਥੋਂ ਤੱਕ ਕਿ ਸਾਨੂੰ ਸੁਰਖਪੁਰ ਤੋਂ ਪੀਰੇਵਾਲ ਕਿਸ਼ਨੇਵਾਲ ਜਾਣਾ ਪਿਆ, ਜਿਨ੍ਹਾਂ ਦਾ ਪਿਆਰ ਸੀਗਾ ਵੀ ਸਾਡੇ ਪਿੰਡ ਜਿਹੜੇ ਆ ਮੰਤਰੀ ਸਾਹਿਬ ਹੋਣ, ਤੇ ਲੋਕਾਂ ਨੇ ਬਹੁਤ ਵਧੀਆ ਭਰਵਾਂ ਹੁੰਗਾਰਾ ਦਿੱਤਾ।
ਜੀ। ਜੀ।
ਹਰ ਮੋੜ ਤੇ ਭੁੱਲਰ ਸਾਹਿਬ ਨੂੰ ਰੋਕ ਕੇ ਜਾਣਾ ਪਿਆ ਤੇ ਬਹੁਤ ਮਤਲਬ ਵਧੀਆ ਰਿਸਪੌਂਸ ਜਿਹਨੂੰ ਕਹਿ ਲਈਏ।
ਜੀ।
ਇਸ ਵਾਰ ਜਿਹੜਾ ਆ ਉਹ ਆਪਣਾ ਹਲਕਾ ਸੁਲਤਾਨਪੁਰ ਲੋਧੀ ਦੀ ਅਸੀਂ ਗੱਲ ਕਰਦੇ ਆ, ਇਹਦੇ ਵਿੱਚੋਂ ਲਾਲਜੀਤ ਭੁੱਲਰ ਜੀ ਨੂੰ ਵੱਡੀ ਜਿੱਤ ਦੇ ਕੇ ਭੇਜਾਂਗੇ।
ਜੀ। ਸੋ ਲਾਲਜੀਤ ਸਿੰਘ ਭੁੱਲਰ ਜੀ ਸਾਡੇ ਦਰਮਿਆਨ ਮੌਜੂਦ ਨੇ, ਸੋ ਉਹਨਾਂ ਨਾਲ ਗੱਲਬਾਤ ਕਰਨ ਦੀ ਆਪਾਂ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਭੁੱਲਰ ਸਾਹਿਬ। ਸੋ ਅੱਜ ਦੁਆਬੇ ਦੇ ਵਿੱਚ ਪਹੁੰਚੇ ਹੋ, ਦੁਆਬੇ ਦੇ ਵੱਖ-ਵੱਖ ਪਿੰਡਾਂ ਦਾ ਦੌਰਾ ਕੀਤਾ, ਸੋ ਪਸੀਨਾ ਵੀ ਕਾਫੀ ਆਇਆ ਤੁਹਾਨੂੰ, ਸੋ ਕਿਸ ਤਰ੍ਹਾਂ ਦਾ ਰਿਸਪੌਂਸ ਜਿਹੜਾ ਦੁਆਬੇ ਵਾਲਿਆਂ ਵੱਲੋਂ ਮਿਲਿਆ ਜੀ?
ਸਰਦਾਰ ਸੱਜਣ ਸਿੰਘ ਚੀਮਾ ਜੀ ਨੇ ਪਿਆਰ ਖੱਟਿਆ, ਪਿਆਰ ਕਮਾਇਆ।
ਜੀ।
ਆ ਲੋਕਾਂ ਨੇ ਰੰਗ ਵਾਲੇ ਹਾਰ ਪਾਏ ਦਾ ਵੇਖੋ, ਧੌਣ ਤੇ ਰੰਗ ਚੜਿਆ, ਜਿੱਤ ਦਾ ਰੰਗ, ਪਿਆਰ ਦਾ ਰੰਗ ਆ, ਲੋਕਾਂ ਦੀ ਮੋਹ ਮੁਹੱਬਤ ਦਾ ਰੰਗ ਆ।
ਜੀ, ਬਿਲਕੁਲ। ਜੀ।
ਲੋਕ ਬੜਾ ਪਿਆਰ ਕਰਦੇ ਆ ਇਹਨਾਂ ਨੂੰ।
ਜੀ।
2022 ਦੇ ਵਿੱਚ ਇੱਥੇ ਜਿਹੜੀ ਇਲੈਕਸ਼ਨ ਹੋਈ ਹੈ ਨਾ, ਉਹ ਇਲੈਕਸ਼ਨ ਲੜੀ ਨਹੀਂ ਗਈ, ਇਲੈਕਸ਼ਨ ਲੁੱਟੀ ਗਈ ਆ।
ਜੀ। ਜੀ।
ਪੈਸਿਆਂ ਦੇ ਦਮ ਤੇ, ਨਕਲੀ ਸ਼ਰਾਬ ਦੇ ਦਮ ਤੇ ਕਈ ਕੁਝ ਕੀਤਾ ਗਿਆ।
ਜੀ। ਜੀ।
ਉਹ ਮੀਡੀਆ ਨੂੰ ਵੀ ਪਤਾ, ਉਹ ਲੋਕਾਂ ਨੂੰ ਵੀ ਪਤਾ, ਉਹ ਸੱਜਣ ਸਿੰਘ ਚੀਮੇ ਨੂੰ ਤੇ ਸਾਨੂੰ ਵੀ ਪਤਾ।
ਜੀ। ਜੀ। ਜੀ।
ਐਰਕਾ ਲੋਕ ਜਿਹੜੇ ਆ ਨਾ, ਉਹ ਬੜੇ ਸਿਆਣੇ ਹੋ ਗਏ ਆ। ਲੋਕਾਂ ਨੂੰ ਪਤਾ ਲੱਗ ਗਿਆ ਵੀ ਜਿਨ੍ਹਾਂ ਨੇ ਉਦੋਂ ਪੈਸੇ ਦੇ ਕੇ ਜਾਂ ਸ਼ਰਾਬਾਂ ਦੇ ਕੇ ਵੋਟਾਂ ਲੈਣੀਆਂ, ਮੁੜ ਕੇ ਨਹੀਂ ਲੱਭਣਾ।
ਜੀ। ਜੀ, ਬਿਲਕੁਲ।
ਉਹਨਾਂ ਮੁੜ ਕੇ ਕਹਿ ਦੇਣਾ ਵੀ ਅਸੀਂ ਤੇ ਪੈਸੇ ਦੇ ਕੇ ਤੁਹਾਡੇ ਤੋਂ ਵੋਟਾਂ ਲਈਆਂ।
ਜੀ।
ਹੁਣ ਸਾਧ ਸੰਗਤ ਬੜੀ ਸਿਆਣੀ ਹੋ ਗਈ ਐ। ਐਰਕਾ ਵੇਖੋ 2024 ਆਈਡੀ ਹੈ ਨਾ, 22 ਤੇ 24 ਚ ਇੰਨਾ ਅੰਤਰ ਆਊ, 20,000 ਦੀ ਲੀਡ ਆਊਗੀ ਇੱਥੋਂ ਕੱਲੀ ਵਿਧਾਨ ਸਭਾ ਸੁਲਤਾਨਪੁਰ ਲੋਧੀ ਚੋਂ।
ਜੀ।
ਬਾਬੇ ਨਾਨਕ ਦਾ ਘਰ ਆ, ਬਾਬੇ ਨਾਨਕ ਦੀ ਚਰਨ ਛੋਹ ਪ੍ਰਾਪਤ ਧਰਤੀ ਆ।
ਜੀ।
ਗੁਰੂ ਦਾ ਘਰ ਆ। ਪ੍ਰਮਾਤਮਾ ਕਿਰਪਾ ਕਰੇ, ਭੈਣ ਭਰਾ ਆਪਦੇ ਭਰਾ ਨੂੰ, ਛੋਟੇ ਨੂੰ, ਦਾਸ ਨੂੰ ਲੋਕ ਸਭਾ 'ਚ ਭੇਜਣ। ਇੱਥੇ ਵੱਡੇ ਪ੍ਰੋਜੈਕਟ ਲੈ ਕੇ ਆਵਾਂਗੇ, ਇੰਡਸਟਰੀ ਲੈ ਕੇ ਆਵਾਂਗੇ।
ਜੀ।
ਇੱਥੇ ਵਿਕਾਸ ਦੇ ਜਿਹੜੇ ਕੰਮ ਆ, ਉਹਨਾਂ ਨੂੰ ਬੁਲੰਦੀਆਂ ਤੇ ਲੈ ਕੇ ਜਾਵਾਂਗੇ।
ਜੀ।
ਸੁਲਤਾਨਪੁਰ ਲੋਧੀ ਨਗਰ ਨੂੰ ਦੁਨੀਆ ਦੇ ਇੱਕ ਨੰਬਰ ਦੇ ਸ਼ਹਿਰਾਂ ਦੇ ਵਿੱਚ ਸ਼ਾਮਲ ਕਰਾਵਾਂਗੇ। ਬਾਬੇ ਨਾਨਕ ਦਾ ਘਰ ਆ, ਇਹ ਨਗਰੀ ਤੇ ਯਾਰ ਵੈਸੇ ਸਾਫ ਸੁਥਰੀ ਚਾਹੀਦੀ ਹੈ।
ਜੀ, ਬਿਲਕੁਲ।
ਬਾਬੇ ਨਾਨਕ ਦੀ ਕਿਰਪਾ ਨਾਲ ਹੀ ਸਾਰੀ ਸ੍ਰਿਸ਼ਟੀ ਚੱਲਣ ਡਈ ਆ।
ਜੀ।
ਬਾਬੇ ਨਾਨਕ ਦੀ ਮਰਜ਼ੀ ਹੋਵੇ ਤੇ ਬੰਦੇ ਦਾ ਦੂਜਾ ਸਾਹ ਹੋਵੇ, ਨਾ ਮਰਜ਼ੀ ਹੋਵੇ ਤੇ ਨਾ ਹੋਵੇ। ਆਪਾਂ ਇੱਕ ਇੱਕ ਬੁਰਕੀ ਜਿਹੜੀ ਖਾਂਦੇ ਆ, ਬਾਬੇ ਨਾਨਕ ਦੇ ਹੁਕਮ ਨਾਲ ਖਾਂਦੇ ਆ। ਗੁਰੂ ਨਾਨਕ ਪਾਤਸ਼ਾਹ, ਗੁਰੂ ਗੋਬਿੰਦ ਸਾਹਿਬ ਪਾਤਸ਼ਾਹ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ, ਮਹਾਰਾਜ ਕਿਰਪਾ ਕਰੇ, ਲੋਕ ਆਪਦੇ ਘਰਾਂ ਦੇ ਵਿੱਚ ਹੱਸਦੇ ਵਸਦੇ ਖੇਡਦੇ ਰਹਿਣ, ਇਸੇ ਤਰ੍ਹਾਂ ਵੋਟਾਂ ਆਉਂਦੀਆਂ ਰਹਿਣ। ਪ੍ਰਮਾਤਮਾ ਕਿਰਪਾ ਕਰੇ, ਜਿਹੜਾ ਬੰਦਾ ਸੇਵਾ ਕਰੇ, ਜਿਹੜਾ ਬੰਦਾ ਲੋਕਾਂ ਦੇ ਵਿੱਚ ਰਵੇ, ਸੇਵਾਦਾਰ ਬਣ ਕੇ ਚੱਲੇ, ਲੋਕ ਉਹਨੂੰ ਵੋਟਾਂ ਪਾਉਣ ਤੇ ਵੱਡੇ ਬਹੁਮਤ ਨਾਲ ਜਿਤਾ ਕੇ ਵਿਧਾਨ ਸਭਾ ਤੇ ਲੋਕ ਸਭਾ 'ਚ ਭੇਜਣ ਤੇ ਉੱਥੇ ਬਹਿ ਕੇ ਸਾਡੇ ਨੁਮਾਇੰਦੇ ਲੋਕਾਂ ਦੀ ਸੇਵਾ ਕਰਨ।
ਔਰ ਕੇਜਰੀਵਾਲ ਸਾਹਿਬ ਜਿਹੜੇ, ਉਹਨਾਂ ਨੂੰ ਵੀ ਰਿਹਾਈ ਮਿਲੀ ਹੈ, ਸੋ ਕੀ ਕਹਿਣਾ ਚਾਹੋਗੇ? ਸੋ ਕਿੰਨਾ ਕੁ ਉਤਸ਼ਾਹ ਵਧ ਗਿਆ ਜੀ?
ਦੇਖੋ, ਕੇਜਰੀਵਾਲ ਸਾਹਿਬ ਦੇ ਰਿਹਾ ਹੋਣ ਨਾਲ ਜਿਹੜੀ ਸਾਨੂੰ ਬੂਸਟ ਪਾਵਰ ਮਿਲੀ ਆ, ਜੇ ਅਸੀਂ ਇੱਕ ਹਾਂ ਤੇ ਅਸੀਂ 100 ਹੋ ਗਏ ਆ।
ਜੀ। ਜੀ।
ਜੇ ਅਸੀਂ 100 ਆ ਤੇ ਅਸੀਂ 10,000 ਹੋ ਗਏ ਆ।
ਜੀ।
ਪ੍ਰਮਾਤਮਾ ਕਿਰਪਾ ਕਰੇ, ਹੁਣ ਸਾਡੀਆਂ ਜਿੰਨੀਆਂ ਲੋਕ ਸਭਾ ਸੀਟਾਂ ਨੇ, ਹਰ ਸੀਟ ਤੋਂ ਲੱਖ ਲੱਖ ਦੀ ਲੀਡ ਵੈਸੇ ਹੀ ਵੱਧ ਗਈ ਹੈ ਕੇਜਰੀਵਾਲ ਸਾਹਿਬ ਦੇ ਬਾਹਰ ਆਉਣ ਨਾਲ।
ਜੀ।
13 ਸੀਟਾਂ ਨਾ, 13 ਸੀਟਾਂ ਤੇ ਲੱਖ ਲੱਖ ਦੀ ਲੀਡ ਤੇ ਵੈਸੇ ਵੱਧ ਗਈ ਆ।
ਜੀ।
ਬਾਕੀ ਲੋਕਾਂ ਦੀ ਮਰਜ਼ੀ ਆ ਵੀ ਹੁਣ ਲੱਖ ਦੇਣੀ ਆ, 2 ਦੇਣੀ ਕਿ 3 ਲੱਖ ਦੇਣੀ ਆ। ਬਾਬਾ ਕਿਰਪਾ ਕਰੇ, ਇਹ ਜਿਹੜੀ ਲੜਾਈ ਸੀ, ਇਹ ਸੱਚ ਦੀ ਤੇ ਝੂਠ ਦੀ ਲੜਾਈ, ਸੱਚ ਜਿੱਤ ਗਿਆ।
ਜੀ।
ਕੇਜਰੀਵਾਲ ਸਾਹਿਬ ਰਿਹਾ ਹੋ ਗਿਆ, ਝੂਠ ਹਾਰ ਗਿਆ।
ਜੀ।
ਮੋਦੀ ਦਾ ਜਿਹੜਾ ਝੂਠ ਸੀ, ਉਹ ਨਿਸਤੋ ਨਾਬੂਦ ਹੋ ਗਿਆ। ਕੇਜਰੀਵਾਲ ਸਾਹਿਬ ਬਾਹਰ ਆਏ, ਸਾਨੂੰ ਮਾਣ ਹੈ। ਹੁਣ ਸਾਡੇ ਹਲਕੇ 'ਚ ਆ ਕੇ ਰੋਡ ਸ਼ੋਅ ਕਰਨਗੇ।
ਜੀ।
ਸਾਡੇ ਲਈ ਵੀ ਵੋਟ ਮੰਗਣਗੇ, ਵੋਟ ਅਪੀਲ ਕਰਨਗੇ ਤੇ ਸਾਨੂੰ ਲੋਕ ਵੋਟਾਂ ਪਾਉਣਗੇ।
ਜੀ।
ਲੋਕ ਚਾਹੁੰਦੇ ਆ ਕਿ ਅਸੀਂ ਅਰਵਿੰਦ ਕੇਜਰੀਵਾਲ ਨੂੰ ਇੱਕ ਨਜ਼ਰ ਵੇਖ ਲਈਏ।
ਜੀ।
ਲੋਕ ਚਾਹੁੰਦੇ ਆ ਅਸੀਂ ਭਗਵੰਤ ਮਾਨ ਨੂੰ ਇੱਕ ਨਜ਼ਰ ਵੇਖ ਲਈਏ।
ਜੀ।
ਲੋਕ ਭਾਵੇਂ ਅਕਾਲੀ ਦਲ ਨਾਲ, ਕੋਈ ਕਾਂਗਰਸ ਨਾਲ, ਭਾਵੇਂ ਬੀਜੇਪੀ ਨਾਲ, ਜਿੱਥੇ ਜਿਹੜੇ ਹਲਕੇ 'ਚ ਕੇਜਰੀਵਾਲ ਸਾਹਿਬ ਤੇ ਮਾਨ ਸਾਹਿਬ ਆ ਜਾਂਦੇ ਆ, ਲੋਕ ਇੱਕ ਤਰਫੇ ਉੱਧਰ ਵੋਟ ਪਾ ਦਿੰਦੇ ਆ।
ਜੀ।
ਸਾਨੂੰ ਲੋਕ ਜਿਤਾਉਣਗੇ, ਸਾਨੂੰ ਲੋਕਾਂ ਤੇ ਮਾਣ ਹੈ।
ਔਰ ਸੁਖਬੀਰ ਬਾਦਲ ਜੀ ਵੀ ਬੜਾ ਵੱਡਾ ਦਾਅਵਾ ਕਰ ਰਹੇ ਨੇ ਕਿ ਇਹ ਜਿਹੜੀ ਸੀਟ ਹੈ ਇਸ ਵਾਰ ਅਕਾਲੀ ਦਲ ਦੀ ਝੋਲੀ ਪਏਗੀ। ਸੋ ਕੀ ਕਹਿਣਾ ਚਾਹੋਗੇ ਜੀ ਅਕਾਲੀ ਦਲ ਬਾਰੇ?
ਵਿਰਸੇ ਦੀ ਤੇ ਜ਼ਮਾਨਤ ਜ਼ਬਤ ਹੋਣੀ, ਉਹ ਲੜਾਈ ਲੜਨ ਡਿਆ ਪੰਜਵੇਂ ਛੇਵੇਂ ਨੰਬਰ ਦੀ।
ਜੀ।
ਸੁਖਬੀਰ ਬਾਦਲ ਝੂਠ ਮਾਰਦਾ, ਉਹਨੂੰ ਤੇ ਇੱਕ ਵੀ ਵਿਚਾਰੇ ਨੂੰ ਸੀਟ ਨਹੀਂ ਆਉਂਦੀ।
ਜੀ।
13 ਦੀਆਂ 13 ਸੀਟਾਂ ਤੋਂ ਅਕਾਲੀ ਦਲ ਦੀ ਜ਼ਮਾਨਤ ਜ਼ਬਤ ਹੋਣੀ। ਇੱਥੇ ਤੁਸੀਂ, ਇੱਥੇ ਮੈਂ, ਮੇਰੇ ਕੋਲ ਭਾਵੇਂ ਲਿਖ ਕੇ ਲੈ ਲਓ।
ਜੀ। ਜੀ।
ਅਕਾਲੀ ਦਲ ਨੂੰ ਇੱਕ ਸੀਟ ਨਹੀਂ ਹੋਣੀ, ਜ਼ੀਰੋ ਹੋਣੀ ਜੇ।
ਜੀ।
13 ਆਮ ਆਦਮੀ ਪਾਰਟੀ, ਅਕਾਲੀ ਦਲ ਜ਼ੀਰੋ, ਬਾਕੀ ਵੀ ਜ਼ੀਰੋ ਹੀ ਰਹਿਣੇ ਆ।
ਜੀ।
ਪਰ ਜਿਹੜੀ ਸੁਖਬੀਰ ਨੇ ਗੱਲ ਕੀਤੀ ਆ, ਉਹਦਾ ਮੈਂ ਜਵਾਬ ਦਿੱਤਾ, ਮੇਰੇ ਕੋਲ ਲਿਖਤੀ ਲੈ ਲਓ।
ਜੀ।
ਅਕਾਲੀ ਦਲ ਜ਼ੀਰੋ ਤੇ ਆਉਣਾ ਅੰਡੇ ਦੇ।
ਜੀ, ਸੋ ਧੰਨਵਾਦ ਜੀ। ਸੋ ਚੀਮਾ ਸਾਹਿਬ, ਹਨੇਰੀ ਜਿਹੜੀ ਹੈ ਉਹ ਆਪ ਦੀ ਲੱਗ ਰਹੀ ਹੈ, ਝਾੜੂ ਦੀ ਹਨੇਰੀ ਇਸ ਵਾਰ ਲੱਗ ਰਹੀ ਹੈ। ਸੋ ਇਕੱਠ ਦੇਖ ਕੇ ਵੀ, ਸੋ ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
ਦੇਖੋ, ਇਹ ਕੰਮ ਬੋਲਦੇ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ।
ਜੀ।
ਇਹ ਇਮਾਨਦਾਰ ਰਾਜਨੀਤੀ ਜਿਹੜੀ ਹੈ, ਉਹਦੀ ਬਦੌਲਤ ਜਿਹੜੇ ਲੋਕਾਂ ਦਾ ਪਿਆਰ ਝਲਕ ਰਿਹਾ ਉਹਦੇ ਵਿੱਚ।
ਜੀ।
ਸੋ ਇਸ ਕਰਕੇ ਅਸੀਂ ਜਿਹੜੇ ਸਾਡੇ ਦਿੱਲੀ ਦੇ ਵਿੱਚ ਕੇਜਰੀਵਾਲ ਸਾਹਿਬ ਤੀਜੀ ਵਾਰ ਸੀਐਮ ਬਣੇ ਨੇ।
ਜੀ।
ਔਰ ਉਹਨਾਂ ਨੇ ਸਿਰਫ ਇੱਕ ਗੱਲ ਕਹੀ ਹੈ, ਜੇ ਕੰਮ ਕੀਤੇ, ਕੰਮ ਪਸੰਦ ਆਏ ਤੇ ਵੋਟ ਪਾਇਓ, ਨਹੀਂ ਤੇ ਨਾ ਪਾਇਓ।
ਜੀ, ਜੀ।
ਅੱਜ ਤੱਕ ਕਦੇ ਹਿੰਮਤ ਨਹੀਂ ਹੈ ਕਿਸੇ ਪੋਲੀਟੀਸ਼ੀਅਨ ਦੀ ਇਹ ਕਹਿ ਦੇਵੇ। ਹਮੇਸ਼ਾ ਕਹਿੰਦੇ ਆ ਇੱਕ ਹੋਰ ਚਾਂਸ ਹੋਰ ਦਿਓ, ਅਸੀਂ ਜਿਹੜੀਆਂ ਪਿਛਲੀਆਂ ਗਲਤੀਆਂ ਸੁਧਾਰਾਂਗੇ।
ਜੀ। ਜੀ।
ਸਾਡੇ ਕੇਜਰੀਵਾਲ ਸਾਹਿਬ ਨੂੰ ਕੰਮ ਨਹੀਂ ਕਰਨ ਦੇ ਰਿਹਾ ਉੱਥੋਂ ਦਾ ਜਿਹੜਾ ਐਲਜੀ ਹੈ।
ਜੀ।
ਮੋਦੀ ਜਿਹੜਾ ਪੈਰ ਪੈਰ ਤੇ ਅੜਿੱਕੇ ਡਾਹ ਰਿਹਾ, ਫਿਰ ਵੀ ਜਿਹੜੇ ਇੰਨੇ ਕੰਮ ਕੀਤੇ ਆ, ਤੁਸੀਂ ਦੇਖਿਆ ਜੇ ਐਤਕਾਂ ਸੱਤੇ ਦੀਆਂ ਸੱਤੇ ਸੀਟਾਂ ਸਾਡਾ ਜਿਹੜਾ ਕੇਜਰੀਵਾਲ ਸਾਹਿਬ ਲੈ ਕੇ ਜਾਣਗੇ ਔਰ 13 ਦੀਆਂ 13 ਸੀਟਾਂ ਇੱਥੋਂ ਪੰਜਾਬ ਵਾਲੀਆਂ ਜਿਹੜੀਆਂ ਨੇ ਉਹ ਅਸੀਂ ਜਿੱਤਾਂਗੇ।
ਜੀ।
ਇਹ ਕੇਜਰੀਵਾਲ ਸਾਹਿਬ ਦੀ ਇਮਾਨਦਾਰੀ, ਆਮ ਆਦਮੀ ਪਾਰਟੀ ਦੀ ਇਮਾਨਦਾਰੀ, ਸਰਦਾਰ ਭਗਵੰਤ ਸਿੰਘ ਮਾਨ ਹੁਣਾਂ ਦੀ ਜਿਹੜੇ ਕੰਮ ਨੇ ਉਹ ਬੋਲਦੇ ਨੇ। ਤੇ ਆਹ ਸੀਟ ਸਾਡੇ ਇਮਾਨਦਾਰ ਨੇਕ ਇਨਸਾਨ ਜਿਹੜੇ ਨੇ ਸਰਦਾਰ ਲਾਲਜੀਤ ਸਿੰਘ ਭੁੱਲਰ, ਇਹਨਾਂ ਦੀ ਇਮਾਨਦਾਰੀ, ਇਹਨਾਂ ਦੀ ਮਿਹਨਤ, ਮੈਂ ਇਹਨਾਂ ਨੂੰ ਦੇਖਿਆ ਇੱਥੇ ਮੀਡੀਆ ਦੇ ਉੱਤੇ, ਆਪ ਮੋਢਿਆਂ ਤੇ ਚੱਕ ਕੇ ਡਰਾਮੇ ਨਹੀਂ ਕਰਦੇ ਕਿ ਇੱਕ ਬੋਰੀ ਚੁੱਕ ਕੇ ਮਾੜਾ ਜਿਹਾ ਮੋਢਾ ਲਪੇਟ ਕੇ ਮੁੜ ਕੇ ਜਾ ਕੇ ਏਸੀ 'ਚ ਬੈਠ ਗਏ।
ਜੀ। ਜੀ। ਜੀ।
ਸਾਰਾ ਸਾਰਾ ਦਿਨ ਇਹਨਾਂ ਨੇ ਲੋਕਾਂ ਦੇ ਘਰਾਂ ਤੱਕ ਜਾ ਕੇ ਪਹੁੰਚ ਕਰਕੇ ਉਹਨਾਂ ਦੀਆਂ ਤਕਲੀਫਾਂ ਸੁਣੀਆਂ, ਰਾਸ਼ਨ ਪਹੁੰਚਾਇਆ, ਮੋਢਿਆਂ ਤੇ ਚੱਕ ਚੱਕ ਕੇ ਰਾਸ਼ਨ ਜਿਹੜਾ ਆਪ ਪਹੁੰਚਾਇਆ ਸੀਗਾ।
ਜੀ।
ਕਿਉਂਕਿ ਸੰਗਤ ਨੂੰ ਲੀਡ ਕਰ ਰਹੇ ਸੀ, ਸੰਗਤ ਪਿੱਛੇ ਇਹਨਾਂ ਦੇ ਲੱਗ ਕੇ ਰਾਸ਼ਨ ਚੱਕ ਚੱਕ ਕੇ ਕਰਦੇ ਸੀ। ਜੇ ਇਹੋ ਜਿਹੇ ਲੀਡਰ ਚਾਹੀਦੇ ਨੇ ਜਿਹੜੇ ਲੋਕਾਂ ਦੀ ਤਕਲੀਫ ਦੇ ਵਿੱਚ ਕੰਮ ਆਉਣ।
ਜੀ।
ਸੋ ਇਹਨਾਂ ਨੂੰ ਤੇ ਵੈਸੇ ਹੀ ਜਿਤਾ ਦੇਣਾ ਹੈ।
ਜੀ।
ਇਦਾਂ ਦੀ ਪਰਸਨੈਲਿਟੀ ਨਾਲੇ ਇਹਨਾਂ ਨੇ ਜਦੋਂ ਉੱਥੇ ਪਾਰਲੀਮੈਂਟ ਤੇ ਬੋਲੇ, ਪੰਜਾਂ ਵਰਗੇ ਤੇ ਕੱਲਿਆਂ ਨੇ ਲੱਗਣਾ ਹੈ।
ਜੀ, ਬਿਲਕੁਲ।
ਸੋ ਇਸ ਕਰਕੇ
ਧੰਨਵਾਦ ਜੀ। ਸੋ ਬਿਲਕੁਲ ਜੀ, ਵੱਖ-ਵੱਖ ਪਾਰਟੀ, ਆਮ ਆਦਮੀ ਪਾਰਟੀ ਤੋਂ ਵੱਖ-ਵੱਖ ਨੁਮਾਇੰਦਿਆਂ ਨਾਲ ਆਪਾਂ ਗੱਲਬਾਤ ਕਰ ਰਹੇ ਸੀ, ਸੱਜਣ ਸਿੰਘ ਚੀਮਾ ਜੀ ਔਰ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ, ਜਿਨ੍ਹਾਂ ਨਾਲ ਆਪਾਂ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਰਹੇ ਸੀ, ਜਿਨ੍ਹਾਂ ਨੇ ਕੀਮਤੀ ਸਮਾਂ ਸਾਡੇ ਲਈ ਕੱਢਿਆ। ਕੈਮਰਾਮੈਨ ਜਸਪਾਲ ਦੇ ਨਾਲ ਜਸਦੇਵ ਸਿੰਘ ਚੰਦ, ਦੋਆਬਾ ਮੀਡੀਆ ਹਾਊਸ, ਸੁਲਤਾਨਪੁਰ ਲੋਧੀ।